ਹਲਕਾ ਬੰਗਾ ਦੇ ਕਸਬਾ ਮੁਕੰਦਪੁਰ ਨਜ਼ਦੀਕ ਡੇਰਾ ਪ੍ਰੇਮਪੁਰਾ ਜਗਤਪੁਰ ਵਿਖੇ ਸਮਾਜ ਸੇਵੀ ਸੰਸਥਾ ਪੰਜਾਬ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਬੰਗਾ ਵੱਲੋਂ ਸੰਤ ਪ੍ਰਗਟ ਦਾਸ ਜੀ ਦੀ ਬਰਸੀ ਨੂੰ ਸਮਰਪਿਤ ਸਾਲਾਨਾ ਵਣ ਮਹੋਤਸਵ ਸਾਵਨ ਦੀ ਸੰਗਰਾਂਦ ਦੇ ਸ਼ੁਭ ਦਿਹਾੜੇ ਮੌਕੇ ਸੰਤ ਅਮਰੀਕ ਦਾਸ ਜੀ ਦੀ ਅਗਵਾਈ ਵਿੱਚ ਮਨਾਇਆ ਗਿਆ। ਇਸ ਮੌਕੇ ਪ੍ਰੋਫੈਸਰ ਹਰਬੰਸ ਸਿੰਘ ਬਲੀਨਾ, ਕੁਲਜੀਤ ਸਿੰਘ ਸਰਹਾਲ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਅਤੇ ਹਰਜੋਤ ਕੌਰ ਲੋਟੀਆ, ਆਗੂ ਆਮ ਆਦਮੀ ਪਾਰਟੀ ਨੇ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ, ਰੁੱਖਾਂ ਦਾ ਮਹੱਤਵ ਸਾਨੂੰ ਮਹਾਂਪੁਰਸ਼ਾਂ ਦੀ ਜੀਵਨ ਸ਼ੈਲੀ ਵਿੱਚੋਂ ਸਿੱਖਣਾ ਚਾਹੀਦਾ ਹੈ। ਪ੍ਰਬੰਧਕਾਂ ਵੱਲੋਂ ਸੰਗਤਾਂ ਨੂੰ ਵੱਖ-ਵੱਖ ਕਿਸਮਾਂ ਦੇ ਪੌਦੇ ਵੀ ਤਕਸੀਮ ਕੀਤੇ ਗਏ। ਸੰਤ ਮੱਖਣ ਦਾਸ ਜੀ ਨੇ ਆਏ ਹੋਏ ਪਤਵੰਤਿਆਂ ਅਤੇ ਸੰਗਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਇਸ ਮੌਕੇ ਪ੍ਰਧਾਨ ਦੇਸਰਾਜ ਬੰਗਾ, ਸੁੱਚਾ ਸਿੰਘ ਝਿੰਗੜ, ਮਹਿੰਦਰ ਸਿੰਘ ਰਾਣਾ, ਕੁਲਦੀਪ ਬੰਗਾ, ਮੋਹਨ ਬੀਕਾ, ਬਲਵੀਰ ਸਿੰਘ ਸਾਧਪੁਰ, ਗੁਰਪ੍ਰੀਤ ਲੋਟੀਆ, ਡਾਕਟਰ ਦਲਵੀਰ ਚੰਦ, ਹਰੀਸ਼ ਬੰਗਾ, ਗੁਰਮੁਖ ਫਲਪੋਤਾ, ਪਵਨ ਕੁਮਾਰ, ਬਲਵਿੰਦਰ ਕੁਮਾਰ ਬਿੱਲਾ, ਕਾਮਰੇਡ ਹਰਪਾਲ ਸਿੰਘ, ਕੇਵਲ ਸਿੰਘ ਜਗਤਪੁਰੀ ਤੋਂ ਇਲਾਵਾ ਹੋਰ ਅਨੇਕਾਂ ਸੰਗਤਾਂ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਲਵਾਈ। ਆਓ ਦੇਖਦੇ ਹਾਂ ਇਸ ਸਮਾਗਮ ਦੀ ਪੂਰੀ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਨੇਕ ਕਾਰਜ, ਲੋਕਾਈ ਦੇ ਭਲਾਈ ਵਾਲਾ ਕਾਰਜ, ਸਮੇਂ ਦੀ ਲੋੜ ਮੁਤਾਬਕ ਜਿਹੜਾ ਕਾਰਜ ਹੈ, ਉਹ ਰੁੱਖਾਂ ਨੂੰ ਲਗਾਉਣਾ, ਰੁੱਖਾਂ ਨੂੰ ਸਾਂਭਣਾ, ਉਹਦੀ ਇੱਕ ਚੱਲਦੀ ਜਿਹੜੀ ਪਰੰਪਰਾ ਆ, ਉਹਨੂੰ ਅੱਗੇ ਤੋਰਦੇ ਹੋਏ ਅੱਜ ਫੇਰ ਬਹੁਤ ਵੱਡੀ ਪੱਧਰ ਦੇ ਉੱਤੇ ਫਲਦਾਰ, ਫੁੱਲਦਾਰ, ਛਾਂਦਾਰ ਦਰਖਤ ਜਿਹੜੇ ਆ ਉਹ ਸੰਗਤ ਨੂੰ ਵੰਡੇ ਜਾ ਰਹੇ ਆ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਬਹੁਤ ਸਾਰੀਆਂ ਸੰਸਥਾਵਾਂ ਇਸ ਕੰਮ 'ਚ ਜੁਟੀਆਂ, ਸਰਕਾਰਾਂ ਜੁਟੀਆਂ, ਮਹਿਕਮੇ ਜੁਟੇ ਆ, ਪੰਚਾਇਤਾਂ ਜੁਟੀਆਂ, ਪਰ ਮਹਾਂਪੁਰਸ਼ਾਂ ਦਾ ਜਿਹੜਾ ਇਸ ਕਾਰਜ ਦੇ ਵਿੱਚ ਅੱਗੇ ਆਉਣਾ, ਇਹ ਕੋਈ ਨਵੀਂ ਗੱਲ ਨਹੀਂ। ਅਸੀਂ ਪਿਛੋਕੜ ਦੇਖੀਏ, ਜਿਨ੍ਹਾਂ ਮਹਾਂਪੁਰਸ਼ਾਂ ਦੇ ਇਹ ਸੱਤ ਸਾਹਿਬ ਸਥਾਨ ਆ, ਉਹਨਾਂ ਦਾ ਡੇਰਾ ਮੇਘੋਵਾਲ ਵਿਖੇ ਮੈਨੂੰ ਉੱਥੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇਹ ਜਿੰਨੇ ਵੀ ਉਦਾਸੀ, ਨਿਰਮਲੇ, ਸਾਡੇ ਇਸ ਕਬੀਰ ਪੰਥੀ ਸੱਤ ਸਾਹਿਬ ਵਾਲੇ ਮਹਾਂਪੁਰਸ਼, ਇਹ ਜਿੰਨੀਆਂ ਵੀ ਸੰਪਰਦਾਵਾਂ, ਇਹਨਾਂ ਦਾ ਰੁੱਖਾਂ ਦੇ ਨਾਲ ਬਹੁਤ ਲਗਾਓ ਰਿਹਾ।
ਅੱਜ ਡੇਰਾ ਪ੍ਰੇਮਪੁਰਾ ਵਿਖੇ, ਪਿੰਡ ਜਗਤਪੁਰ ਬਗੌਰਾ ਵਿਖੇ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਔਰ ਬ੍ਰਹਮਲੀਨ ਸੰਤ ਮਹਾਰਾਜ ਪ੍ਰਗਟ ਦਾਸ ਜੀ ਦੀ ਬਰਸੀ ਨੂੰ ਸਮਰਪਿਤ ਪੰਜਾਬ ਵੈਲਫੇਅਰ ਸੋ- ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਵਨ ਉਤਸਵ ਮਨਾਇਆ ਗਿਆ। ਇਸ ਮੌਕੇ ਤੇ ਜਿੱਥੇ ਅਨੇਕ ਤਰ੍ਹਾਂ ਦੇ ਆਕਸੀਜਨ ਟਰੀ, ਫਰੂਟ ਟਰੀ ਸਕੂਲ ਦੇ ਬੱਚਿਆਂ ਨੂੰ ਭੇਂਟ ਕੀਤੇ ਗਏ ਔਰ ਪਬਲਿਕ ਨੂੰ ਇੱਕ ਪ੍ਰਸ਼ਾਦ ਦੇ ਰੂਪ ਵਿੱਚ ਭੇਂਟ ਕੀਤੇ ਗਏ ਹਨ। ਮੈਂ ਸਮਝਦਾ ਹਾਂ ਕਿ ਇਹ ਸੁਸਾਇਟੀ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਜੇ।
ਬੋਲੋ ਸਾਧੋ ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤ ਸਾਹਿਬ। ਅੱਜ ਇਸ ਸ਼ੁਭ ਸੰਗਰਾਂਦ ਦੇ ਦਿਹਾੜੇ ਤੇ ਸਮੂਹ ਸੰਸਥਾ ਵੱਲੋਂ ਵਣ ਮਹਾ ਉਤਸਵ ਡੇਰਾ ਪ੍ਰੇਮਪੁਰਾ ਵਿਖੇ ਪੌਦਿਆਂ ਦੀ ਵੰਡ ਤੋਂ ਸ਼ੁਰੂ ਕੀਤਾ ਗਿਆ। ਇਸ ਮੌਕੇ ਤੇ ਸਾਡੇ ਕੋਲ ਇਸ ਹਲਕੇ ਦੇ ਸਮਾਜ ਸੇਵੀ ਆਪ ਪਾਰਟੀ ਵੱਲੋਂ ਕੁਲਜੀਤ ਸਿੰਘ ਸੁਰਾਲ ਅਤੇ ਉਹਨਾਂ ਦੇ ਨਾਲ ਹਰਜੋਤ ਕੌਰ ਲੋਟੀਆ ਅਤੇ ਸਾਡੇ ਇਸੇ ਨਗਰ ਦੇ, ਜੋ ਕਿ ਇਸ ਗੁਰੂ ਦਰਬਾਰ ਦੇ ਸੇਵਾਦਾਰ ਵੀ ਹਨ, ਕਾਮਰੇਡ ਹਰਪਾਲ ਸਿੰਘ ਮੇਰੇ ਨਾਲ ਖੜ੍ਹੇ ਹਨ, ਲਾਇਨ ਕਲੱਬ ਦੇ ਐਕਸ ਗਵਰਨਰ ਹਰੀਸ਼ ਬੰਗਾ ਜੀ ਅਤੇ ਹੋਰ ਪਤਵੰਤੇ ਸੱਜਣ ਇਸ ਸ਼ੁਭ ਮੌਕੇ ਤੇ ਪਹੁੰਚੇ ਹਨ। ਸਾਨੂੰ ਸਾਰਿਆਂ ਨੂੰ ਇਹ ਸੇਧ ਲੈ ਕੇ ਚੱਲਣਾ ਚਾਹੀਦਾ ਹੈ ਕਿ ਜਿਸ ਤਰ੍ਹਾਂ ਇੱਕ ਸੰਤ ਮਹਾਂਪੁਰਸ਼ਾਂ ਨੇ, ਮੇਰੇ ਪੂਜਨੀਕ ਗੁਰਦੇਵ ਸੰਤ ਪ੍ਰਗਟ ਦਾਸ ਜੀ ਨੇ ਆਪਣਾ ਸੱਚਾ ਤੇ ਸੁੱਚਾ ਜੀਵਨ ਬਤੀਤ ਕਰਕੇ ਸਮੂਹ ਸੰਗਤ ਨੂੰ ਸੱਚੇ ਮਾਰਗ ਤੇ ਲਾਇਆ, ਇਸੇ ਤਰ੍ਹਾਂ ਕੁਛ ਆਪਾਂ ਨੂੰ ਉਹਨਾਂ ਤੋਂ ਸਿੱਖਣਾ ਚਾਹੀਦਾ, ਗ੍ਰਹਿਣ ਕਰਨਾ ਚਾਹੀਦਾ ਹੈ।